ਐਨਐਸਏ ਇੱਕ ਸਾਲ ਦੀ ਮਿਆਦ ਹੋਰ ਵਧਾ ਦਿੱਤੀ ਹੈ। ਕੋਈ ਬੋਲਿਆ ਇਹਨਾਂ ਬਾਨਵਿਆਂ ਦੇ ਵਿੱਚੋਂ ਮੇਰੇ ਵੀਰੋ? ਕੋਈ ਬੋਲਦਾ ਹੀ ਨਹੀਂਗਾ। ਤੇ ਜੇ ਬੋਲਣਾ ਹੀ ਨਹੀਂਗਾ ਤੇ ਫਿਰ ਪਾਰਲੀਮੈਂਟ ਕਾਹਦੇ ਵਾਸਤੇ ਮੀਤ ਹੇਅਰ ਤੁਸੀਂ ਮੰਗਦੇ ਹੋ ਆਪਣਾ ਮੌਕਾ ਲੋਕਾਂ ਨੂੰ? ਜਾਂ ਦੱਸੋ ਤੁਸੀਂ ਪੰਜਾਬ ਦੇ ਕਿਸ ਮੁੱਦੇ ਦੇ ਉੱਤੇ ਪਿਛਲੇ ਦੋ ਸਾਲਾਂ ਤੋਂ ਜਿਹੜਾ ਟਾਈਮ ਮਿਲਿਆ ਤੁਸੀਂ ਬੋਲੇ ਹੋ? ਤੁਹਾਨੂੰ ਯਾਦ ਹੋਵੇਗਾ ਜਦੋਂ ਆਪੋਜੀਸ਼ਨ ਸੀ, bhagwant mann ਨੇ ਕਿਹਾ ਕਿ ਮੈਂ ਬਾਈ ਫਸਲਾਂ ਦੇ ਐਮਐਸਪੀ ਦਊਂਗਾ। ਇਹਦੀਆਂ ਵੀਡੀਓ ਦਾ ਸਭ ਕੁਝ ਇਹਦਾ ਝੂਠ ਸਾਹਮਣੇ ਆਈ ਜਾਂਦਾ। ਬਾਈ ਬਾਈਆਂ ਨੂੰ ਕੀ ਐਮਐਸਪੀ ਦੇਣੀ ਸੀ, ਇੱਕ ਮੂੰਗੀ ਦੀ ਫਸਲ ਦਾ ਐਮਐਸਪੀ ਤੇ ਇੱਕ ਮੱਕੀ ਤੇ ਰੱਖੀ ਸੀਗੀ ਬਹੱਤਰ ਸੌ ਪਝੱਤਰ ਰੁਪਏ ਮੂੰਗੀ ਦੇ, ਉਹ ਨਹੀਂ ਦੇ ਸਕਿਆ, ਜਿਸ ਕਰਕੇ ਸਾਡਾ ਸਾਰਾ ਖੇਤੀ ਦਾ ਨੁਕਸਾਨ ਹੋ ਗਿਆ। ਤੁਸੀਂ ਸਾਰੇ ਪੇਂਡੂ ਤਬਕਾ ਬੈਠੇ ਹੋ, ਆਪਾਂ ਸਾਰੇ ਕਰਜ਼ੇ ਹੀ ਬੈਠੇ ਮੇਰੇ ਵੀਰੋ। ਤੁਸੀਂ ਹੋ ਗਏ, ਖੇਤ ਮਜ਼ਦੂਰ ਹੋ ਗਏ, ਕਿਰਤੀ ਕਾਮੇ, ਪਛੜੇ ਹੋਏ ਗਰੀਬ ਆਦਮੀ, ਦਲਿਤ, ਐਸਸੀ, ਕੁਛ ਵੀ ਇਹਨਾਂ ਵਾਸਤੇ ਇੱਕ ਕੇਂਦਰ ਦੇ ਪੈਸੇ ਆਉਂਦੇ ਇੰਦਰਾ ਆਵਾਸ ਯੋਜਨਾ 'ਚ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ, ਦੋ ਸਾਲਾਂ ਦੀ ਉਹ ਵੀ ਸਕੀਮ ਪੰਜਾਬ ਦੇ ਵਿੱਚ ਬੰਦ ਪਈ ਹੈ। ਆ ਮੈਨੂੰ ਮੇਰਾ ਵੀਰ ਕਹਿ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਕੱਲਾ ਕੇਂਦਰ ਦਾ ਅਨਾਜ ਆ ਰਿਹਾ ਫੂਡ ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ, ਜਿਹੜਾ ਪ੍ਰੋਗਰਾਮ ਪਹਿਲਾਂ ਕਿਸੇ ਵੇਲੇ ਕਾਂਗਰਸ ਪਾਰਟੀ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਸ਼ੁਰੂ ਕੀਤਾ ਸੀ, ਪੰਜਾਬ ਵਾਲਿਆਂ ਨੇ ਆਪਣਾ ਰਾਸ਼ਨ ਵੀ ਬੰਦ ਕਰ ਦਿੱਤਾ ਵਾ। ਉਹਦਾ ਕਹਿੰਦੇ ਅਸੀਂ ਆਟਾ ਭੇਜਿਆ ਕਰਾਂਗੇ। ਇਹ ਸਾਰਾ ਲੋਕਾਂ ਦੇ ਨਾਲ ਧੋਖਾਧੜੀ। ਭੈਣਾਂ ਨੂੰ ਕਹਿੰਦੇ ਆ ਕਿ ਤੁਹਾਨੂੰ ਹਜ਼ਾਰ ਰੁਪਇਆ ਦਿਆ ਕਰਾਂਗੇ, ਕਿਸੇ ਭੈਣ ਨੇ ਮੰਗਿਆ ਨਹੀਂ ਕੇਜਰੀਵਾਲ ਤੋਂ। ਹੁਣ ਛੱਬੀ ਮਹੀਨੇ ਹੋ ਗਏ ਨੇ, ਉਹਨਾਂ ਦਾ ਛੱਬੀ ਹਜ਼ਾਰ ਰੁਪਇਆ ਬਕਾਇਆ, ਲੇਕਿਨ ਕੋਈ ਕੋਈ ਵਾਲੀ ਵਾਰਸ ਹੀ ਹੈ ਨਹੀਂ ਪੰਜਾਬ ਦਾ। ਜਿਹੜੇ ਸਾਡੇ EMPLOYEES ਨੇ ਉਹਨਾਂ ਦੇ ਡੀਏ ਤੇ ਕਿਸ਼ਤਾਂ ਪੈਂਡਿੰਗ ਆ। ਅਗੇ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਦੇ ਵਿੱਚ ਕਿਹਾ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਓਲਡ ਪੈਨਸ਼ਨ ਸਕੀਮ ਦੋ ਹਜ਼ਾਰ ਦੋ ਹਜ਼ਾਰ ਚਾਰ ਤੋਂ ਪਹਿਲਾਂ ਉਹ ਜਿਹੜੀਆਂ ਸਾਰੀਆਂ ਪੈਨਸ਼ਨਾਂ ਸੀ ਰੈਗੂਲਰ ਪੈਨਸ਼ਨ ਮਿਲਦੀ ਸੀ। ਦੋ ਹਜ਼ਾਰ ਚਾਰ ਤੋਂ ਬਾਅਦ ਕਿਸੇ ਸਰਕਾਰੀ ਮੁਲਾਜ਼ਮ ਨੂੰ ਪੈਨਸ਼ਨ ਨਹੀਂ ਹੈ। ਸਿਰਫ ਜਦੋਂ ਰਿਟਾਇਰ ਹੁੰਦਾ ਇੱਕ ਉਹਨਾਂ ਨੂੰ ਲੰਪ ਸਮ, ਇੱਕ ਪੱਕਾ ਠੱਕਾ ਅਮਾਉਂਟ ਦੇ ਦਿੰਦੇ ਕਿ ਜਾਓ ਆਪਣੀ ਜ਼ਿੰਦਗੀ ਗੁਜ਼ਰ ਕਰੋ। ਨੋਟੀਫਿਕੇਸ਼ਨ ਕਰਤੀ, ਐਲਾਨ ਕਰਤਾ ਓਲਡ ਪੈਨਸ਼ਨ ਦਾ, ਲੇਕਿਨ ਲਾਗੂ ਹੱਤੇ ਨਹੀਂ ਕੀਤੀ। ਸਾਰੇ ਪਾਸੇ ਫਰੇਬ, ਹਰ ਵਰਗ ਦੇ ਨਾਲ ਝੂਠ, ਔਰ ਨੌਕਰੀਆਂ ਦਾ ਲੋਕਾਂ 'ਚ ਬੜਾ ਰੌਲਾ ਪਾਇਆ, ਨੌਕਰੀਆਂ ਦਿੱਤੀਆਂ ਨੌਕਰੀਆਂ। ਮੈਂ ਪੁੱਛਣਾ ਚਾਹੁੰਦਾ, ਨੌਕਰੀਆਂ ਦਿੱਤੀਆਂ ਕਿੱਥੇ ਨੇ? ਨੌਕਰੀਆਂ ਕਿੱਥੇ ਦਿੱਤੀਆਂ? ਨੌਕਰੀਆਂ ਤਾਂ ਲੈ ਗਏ ਹਰਿਆਣੇ ਵਾਲੇ ਸਾਡੀਆਂ ਨੌਕਰੀਆਂ ਲੈ ਗਏ ਹਿਮਾਚਲ ਵਾਲੇ, ਨੌਕਰੀਆਂ ਲੈ ਗਏ ਸਾਡੇ ਦਿੱਲੀ ਵਾਲੇ, ਕਿਉਂਕਿ ਤੁਸੀਂ ਕੋਈ ਡੋਮਿਸਾਈਲ ਦੀ ਸ਼ਰਤ ਹੀ ਨਹੀਂ ਲਾਈ। ਦੋਸਤੋ, ਹਿਮਾਚਲ ਪ੍ਰਦੇਸ਼, ਆਪਣਾ ਰਾਜਸਥਾਨ, ਉੱਤਰਾਖੰਡ ਔਰ ਗੁਜਰਾਤ, ਇਹ ਚਾਰ ਸੂਬੇ ਆ ਜਿੱਥੇ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਇਹਨਾਂ ਸੂਬਿਆਂ ਤੋਂ ਬਾਹਰ ਦਾ ਬੰਦਾ ਆਣ ਕੇ ਵੋਟਰ ਨਹੀਂ ਬਣ ਸਕਦਾ, ਜ਼ਮੀਨ ਨਹੀਂ ਲੈ ਸਕਦਾ, ਨੌਕਰੀ ਨਹੀਂ ਲੈ ਸਕਦਾ। ਮੇਰੇ ਵੀਰੋ, ਮੈਂ ਇੱਕ ਸਾਲ ਦਾ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਦੇ ਮੇਜ਼ ਦੇ ਉੱਤੇ ਰੱਖਿਆ ਹੋਇਆ ਕਿ ਹਿਮਾਚਲ ਵਰਗਾ ਕਾਨੂੰਨ ਬਣਾ ਦਿਓ, ਉਹ ਸਾਡੇ ਬੱਚੇ ਬਚ ਜਾਣਗੇ, ਸਾਡੇ ਬੱਚੇ ਵਿਦੇਸ਼ਾਂ 'ਚੋਂ ਜਾਣ ਤੋਂ ਰੁਕ ਜਾਣਗੇ, ਨਾਲੇ ਸਾਡੀ ਆਬਾਦੀ ਬਚ ਜਾਏਗੀ। ਨਹੀਂ ਤਾਂ ਭਰਾਓ, ਇੰਨਾ ਕੁ ਗੈਰ ਪੰਜਾਬੀ ਪੰਜਾਬ ਦੇ ਵਿੱਚ ਆ ਰਿਹਾ।
ਉਹ ਇੱਥੇ ਵੋਟਰ ਵੀ ਬਣ ਰਹੇ ਨੇ, ਨੌਕਰੀਆਂ ਵੀ ਲੈ ਰਹੇ ਨੇ ਔਰ ਸਾਡੇ ਜ਼ਮੀਨਾਂ ਵੀ ਲੈ ਰਹੇ ਨੇ। ਮੈਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗਾ। ਉਹ ਜੀ ਸਦਕੇ ਆਉਣ, ਪੈਸੇ ਵੀ ਕਮਾਉਣ, ਦਿਹਾੜੀਆਂ ਕਮਾਉਣ, ਆਪਣੇ ਪਰਿਵਾਰ ਪਾਲਣ, ਲੇਕਿਨ ਪੰਜਾਬ ਇੱਕ ਵਿਲੱਖਣ ਮਾਈਨੋਰਿਟੀ ਸਟੇਟ ਹੈ। ਇੱਥੇ ਸਿਰਫ ਦੇਸ਼ ਵਿੱਚ ਇੱਕ ਹਿੱਸਾ ਜਿੱਥੇ ਪੱਗ ਆ, ਸਿਰਫ ਦੇਸ਼ 'ਚ ਇੱਕ ਹਿੱਸਾ ਜਿੱਥੇ ਪੰਜਾਬੀ ਜ਼ੁਬਾਨ ਆ। ਅਗਰ ਇਸ ਤਰ੍ਹਾਂ ਦੇ ਨਾਲ ਸਾਡੇ ਆਦਮੀ ਵਿਦੇਸ਼ਾਂ 'ਚ ਜਾਂਦੇ ਰਹੇ, ਜੋ ਕਿ ਤਿੰਨ ਕਰੋੜ ਆਬਾਦੀ ਚੋਂ ਲਗਭਗ ਸੱਤਰ ਪਚੱਤਰ ਲੱਖ ਪੰਜਾਬੀ ਵਿਦੇਸ਼ਾਂ ਵਿੱਚ ਜਾ ਚੁੱਕਾ ਹੈ। ਏਦਾਂ ਦਾ ਜੇ ਆਪਾਂ ਇਹ ਕਾਨੂੰਨ ਨਾ ਬਣਾਇਆ ਹਿਮਾਚਲ ਵਰਗਾ, ਹਿਮਾਚਲ ਪ੍ਰਦੇਸ਼ ਦੇ ਨੇ ਕਾਨੂੰਨ ਉੱਨੀ ਸੌ ਬਹੱਤਰ ਚ ਕਰਤਾ ਸੀ ਔਰ ਹਿਮਾਚਲ ਪ੍ਰਦੇਸ਼ ਨੇ ਆਪਣੀ ਹੋਂਦ ਬਚਾ ਲਈ, ਆਪਣੇ ਬਾਗ ਬਚਾ ਲਏ, ਆਪਣੇ ਲੋਕੀ ਬਚਾ ਲਏ। ਇਸ ਕਰਕੇ ਜੇ ਆਪਾਂ ਨਾ ਬਣਾਇਆ, ਬਚਾਇਆ, ਬਣਾਇਆ ਕਾਨੂੰਨ, ਤੁਸੀਂ ਦੇਖ ਲੈਣਾ ਪੰਦਰਾਂ ਵੀਹ ਪੱਚੀ ਸਾਲ ਦੇ ਵਿੱਚ ਆਹ ਤੁਹਾਨੂੰ ਪਾਗੀ ਹੌਲੀ ਹੌਲੀ ਪੰਜਾਬ ਦੇ ਵਿੱਚੋਂ ਘਟਦੀ ਨਜ਼ਰ ਆਵੇਗੀ। ਔਰ ਸਭ ਤੋਂ ਵੱਡਾ ਇੰਪੈਕਟ ਨੌਕਰੀਆਂ ਤੇ ਹੈ। ਅਗਰ ਇਹ ਸਾਡਾ ਕਾਨੂੰਨ ਬਣ ਜੇ, ਪੰਜਾਬ ਡੋਮਿਸਾਈਲ ਦਾ ਸਰਟੀਫਿਕੇਟ ਸੌ ਪਰਸੈਂਟ ਜ਼ਰੂਰੀ ਹੋ ਜੇ, ਆਪੇ ਨੌਕਰੀਆਂ ਸਾਡੀਆਂ ਜਿਹੜੀਆਂ ਨਿਕਲ ਗਈਆਂ ਪੰਜਾਬ ਨੂੰ ਮਿਲਣਗੀਆਂ। ਸੋ ਇਸ ਤਰ੍ਹਾਂ ਬਹੁਤ ਕੁਝ ਕਿਹਾ ਜਾ ਸਕਦਾ। ਮੈਂ ਤੁਹਾਨੂੰ ਇਹ ਕਹਿਣ ਆਇਆ ਕਿ ਆਪਾਂ ਇਹਨਾਂ ਨੂੰ ਪਰਖ ਲਿਆ ਵਾ। ਇਹ ਹੁਣ ਆਮ ਆਦਮੀ ਨਹੀਂ ਹੈ, ਇਹ ਖਾਸ ਆਦਮੀ ਪਾਰਟੀ ਹੈ ਕੇਜਰੀਵਾਲ ਸਾਹਿਬ। ਇਹਦਾ ਨਾਮ ਬਦਲ ਕੇ ਡਬਲ ਏਪੀ ਤੋਂ ਇਹਦਾ ਨਾਮ ਰੱਖੋ ਕੇ ਏ ਪੀ, ਖਾਸ ਆਦਮੀ ਪਾਰਟੀ। ਇੱਕ ਹਜ਼ਾਰ ਗਨਮੈਨ bhagwant mann ਕੋਲ, ਸਾਰੇ ਟੱਬਰ ਲੈਕਸਸ ਪੰਜ ਪੰਜ ਕਰੋੜ ਦੀਆਂ ਬੁਲਟ ਪ੍ਰੂਫ ਗੱਡੀਆਂ ਚੜ੍ਹਦੇ ਨੇ। ਸਾਰਾ ਟੱਬਰ ਦੇ ਦੋਵੇਂ ਹੱਥ ਇਹਨਾਂ ਦੀਆਂ ਔਰਤਾਂ ਦੇ ਸੋਨੇ ਨਾਲ ਲੱਦੇ ਪਏ ਨੇ। ਕੇਜਰੀਵਾਲ ਸਾਹਿਬ ਪੰਜਾਹ ਕਰੋੜ ਰੁਪਏ ਦੀ ਸ਼ੀਸ਼ ਮਹਿਲ ਕੋਠੀ, ਜਿਹਦੀ ਸੀਬੀਆਈ ਦੀ ਜਾਂਚ ਲੱਗੀ ਦਿੱਲੀ ਵਿੱਚ, ਜਿਹਦਾ ਦੋ ਦੋ ਕਰੋੜ ਰੁਪਏ ਦਾ ਬਾਥਰੂਮ ਬਣਿਆ ਵਾ। ਮੇਰੇ ਵੀਰੋ, ਇਹ ਆਮ ਆਦਮੀ ਕਿੱਥੇ ਰਹਿ ਗਏ ਨੇ? ਲਵਲੀ ਯੂਨੀਵਰਸਿਟੀ ਦਾ ਮਾਲਕ ਪੱਚੀ ਹਜ਼ਾਰ ਕਰੋੜ ਦਾ ਅਸ਼ੋਕ ਮਿੱਤਲ, ਆਮ ਆਦਮੀ ਨੇ ਰਾਜ ਸਭਾ ਦਾ ਮੈਂਬਰ ਚੁਣਿਆ। ਸਨੀ ਅਰੋੜਾ ਇੱਕ ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਆਮ ਆਦਮੀ ਨੇ ਉਸ ਨੂੰ ਰਾਜ ਸਭਾ ਦਾ ਮੈਂਬਰ ਚੁਣਿਆ। ਆਮ ਆਦਮੀ ਨੇ ਸੰਦੀਪ ਪਾਠਕ ਤੇ ਰਾਘਵ ਚੱਢੇ ਵਰਗਿਆਂ ਨੂੰ, ਗੈਰ ਪੰਜਾਬੀਆਂ ਨੂੰ ਸਾਡੇ ਸਿਰ ਦੇ ਉੱਤੇ ਬਿਠਾਇਆ। ਕਦੀ ਤੁਸੀਂ ਅੱਠ ਮੈਂਬਰ ਬਣਾ ਕੇ ਭੇਜੇ ਰਾਜ ਸਭਾ ਤੇ? ਬਾਨਵੇਂ ਐਮਐਲਏ ਮੈਨੂੰ ਦੱਸ ਦਿਓ ਕਿਹੜੇ ਮੁੱਦੇ ਦੇ ਉੱਤੇ ਬੋਲੇ ਨੇ ਭਰਾਓ? ਕਦੀ ਪਾਣੀ ਤੇ ਬੋਲੇ ਨੇ? ਕਦੀ ਕੈਂਸਰ ਤੇ ਬੋਲੇ ਨੇ? ਕਦੀ ਪੰਜਾਬ ਦਾ ਜ਼ਮੀਨ ਥੱਲੇ ਪਾਣੀ ਘਟ ਗਿਆ, ਸਭ ਤੋਂ ਜ਼ਿਆਦਾ ਸੰਗਰੂਰ ਦਾ ਘਟਿਆ ਵਾਟਰ ਟੇਬਲ, ਕਦੀ ਭਗਵੰਤ ਮਾਨ ਤੇ ਬਾਨਵੇਂ ਤੇ ਅੱਠ ਰਾਜ ਸਭਾ ਦੇ ਮੈਂਬਰ ਬੋਲੇ ਕਿ ਬਹੁਤ ਚਿੰਤਾਜਨਕ ਗੱਲ ਆ, ਸਾਡਾ ਪਾਣੀ ਪੰਜਾਬ ਦੀ ਧਰਤੀ ਤੇ ਹੱਲੇ ਥੱਲਿਓਂ ਘਟਦਾ ਜਾ ਰਿਹਾ ਹੈ, ਮੁੱਕ ਜਾਵੇਗਾ ਇੱਕ ਦਿਨ? ਕਦੀ ਕੋਈ ਬੋਲਿਆ ਨਹੀਂਗਾ। ਮੈਂ ਕਹਿੰਦਾ ਪਾਕਿਸਤਾਨ ਨਾਲ ਵਪਾਰ ਦਾ ਬਾਰਡਰ ਖੁੱਲਣਾ ਚਾਹੀਦਾ ਤਾਂ ਕਿ ਸਾਡੀਆਂ ਜਿਣਸਾਂ, ਸਾਡੇ ਜਿਹੜੇ ਇੰਡਸਟਰੀ ਦਾ ਜੋ ਸਮਾਨ ਹੈ ਵਿਕ ਸਕੇ ਜ਼ਿਆਦਾ ਰੇਟਾਂ ਤੇ। ਪਰ ਭਗਵੰਤ ਮਾਨ ਕਹਿੰਦਾ ਵਾ, ਜੋ ਬੀਜੇਪੀ ਕਹਿੰਦੀ ਆ ਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲਣਾ ਚਾਹੀਦਾ। ਸਾਰੇ ਸਟੈਂਡ ਇਹਨਾਂ ਲੋਕਾਂ ਦੇ ਬੀਜੇਪੀ ਦੇ ਵਰਗੇ ਨੇ। ਐਨਐਸਏ ਰਲ ਕੇ ਲਾਈ ਕਿਸਾਨਾਂ ਨੂੰ ਸ਼ੰਭੂ ਤੇ ਖਨੌਰੀ ਚ ਰਲ ਕੇ ਬੀਜੇਪੀ ਨਾਲ।
ਕੁੱਟਿਆ, ਪਾਕਿਸਤਾਨ ਦਾ ਬਾਰਡਰ ਖੋਲ੍ਹਣ ਨਹੀਂ ਦਿੰਦੇ ਤੇ ਸਾਨੂੰ ਬਿੱਲ ਜਿਹੜਾ ਮੈਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਦੇ ਉੱਤੇ ਰੋਕ ਲਾਈ ਜਾਵੇ, ਉਹ ਸਾਨੂੰ ਪਾਸ ਨਹੀਂ ਕਰਨ ਦਿੰਦੇ, ਕਿਉਂਕਿ ਕੇਜਰੀਵਾਲ ਤੇ ਰਾਘਵ ਚੱਢਾ ਨਹੀਂ ਚਾਹੁੰਦੇ ਕਿ ਨੌਕਰੀਆਂ ਪੰਜਾਬੀਆਂ ਨੂੰ ਮਿਲਣ। ਕੇਜਰੀਵਾਲ, ਰਾਘਵ ਚੱਢਾ ਨਹੀਂ ਚਾਹੁੰਦੇ ਕਿ ਇੱਥੇ ਗੈਰ ਪੰਜਾਬੀਆਂ ਦੀ ਆਬਾਦੀ ਰੁਕੇ। ਉਹ ਚਾਹੁੰਦੇ ਜ਼ਿਆਦਾ ਤੋਂ ਜ਼ਿਆਦਾ ਆਉਣ ਤਾਂ ਕਿ ਪੰਜਾਬੀ ਜਿਹੜੇ ਨੇ ਉਹ ਸਾਡੇ ਗੁਲਾਮ ਬਣ ਕੇ ਰਹਿ ਜਾਣ। ਦੋਸਤੋ, ਇਹ ਸਾਰੇ ਨੁਕਤੇ ਬਹੁਤ ਇੰਪੋਰਟੈਂਟ ਨੇ। ਤੁਸੀਂ ਬੜੇ ਸੁਲਝੇ ਹੋਏ ਵਿਅਕਤੀ ਬੈਠੇ ਹੋ, ਸਾਰੇ ਪਿੰਡਾਂ ਦੇ ਬੜੇ ਸੂਝਵਾਨ, ਤਜਰਬੇਕਾਰ। ਤੁਸੀਂ ਉਮਰਾਂ ਗਾਲੀਆਂ ਨੇ, ਖੇਤੀ ਸਾਰੀ ਫੇਲ ਹੈ ਆਪਣੀ, ਵਿਆਜ ਸਾਡੇ ਤੇ ਵਪਾਰੀਆਂ ਜਿੰਨਾ ਲਾਇਆ ਜਾ ਰਿਹਾ, ਅਸੀਂ ਕਰਜ਼ਈ ਬੈਠੇ ਹਾਂ, ਸਾਡੇ ਖੇਤ ਮਜ਼ਦੂਰ ਤੇ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਹਾਲਾਤ ਅੱਛੇ ਨਹੀਂ ਗੇ। ਆਓ ਆਪਾਂ ਮਿਲ ਕੇ ਆਹ ਸੰਗਰੂਰ ਦੀ ਇਲੈਕਸ਼ਨ ਆਪਾਂ ਅਗਰ ਜਿੱਤਾਂਗੇ, ਇੱਕ ਤਾਂ ਪੰਜਾਬ ਦੇ ਵਿੱਚੋਂ ਇੱਕ ਨਵਾਂ ਰਾਜਨੀਤਿਕ ਮੋੜ ਕੱਟਿਆ ਜਾਵੇਗਾ ਮੇਰੇ ਵੀਰੋ। ਆ ਝੂਠਿਆਂ ਤੋਂ ਖਹਿੜਾ ਛੁੱਟਣ ਲੱਗ ਜਾਵੇਗਾ। ਦੋ ਹਜ਼ਾਰ ਸਤਾਈ ਦੀ ਤਿਆਰੀ ਕਰਕੇ ਪੰਜਾਬ ਦੇ ਧਰਤੀ ਥੱਲੇ ਪਾਣੀ, ਪੰਜਾਬ ਦੇ ਕੈਂਸਰ ਦੀ ਸਮੱਸਿਆ, ਪੰਜਾਬ ਦੇ ਵਿੱਚ ਖੇਤ ਮਜ਼ਦੂਰਾਂ ਤੇ ਕਿਸਾਨਾਂ ਦੇ ਕਰਜ਼ਾ ਤੇ ਆਤਮ ਹੱਤਿਆ ਦਾ ਮਸਲਾ, ਪੰਜਾਬ ਦੇ ਵਿੱਚ ਪੰਜਾਬ ਚੋਂ ਲਗਾਤਾਰ ਲੱਖਾਂ ਦੀ ਤਾਦਾਦ ਵਿੱਚ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ, ਇਹਨਾਂ ਨੂੰ ਕਿਵੇਂ ਰੋਕਿਆ ਜਾਊਗਾ, ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦੀ ਐਗਰੀਕਲਚਰ ਨੂੰ ਕਿੱਦਾਂ ਇੰਪਰੂਵ ਕੀਤਾ ਜਾਵੇਗਾ, ਇਹ ਸਾਰੀ ਦਾ ਅੱਛਾ ਰੋਡ ਮੈਪ ਬਣਾ ਕੇ ਆਪਾਂ ਅੱਗੇ ਵਧਣਾ ਹੈ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਤੁਸੀਂ ਮੈਨੂੰ ਚੁਣ ਕੇ ਭੇਜੋਗੇ ਲੋਕ ਸਭਾ ਦੇ ਵਿੱਚ, ਮੈਂ ਤੁਹਾਡੀ ਆਵਾਜ਼ ਬਣ ਕੇ ਸਭ ਦੀ ਔਰ ਸਾਰੇ ਵਰਗਾਂ ਦੀ, ਵਿਸ਼ੇਸ਼ ਤੌਰ ਤੇ ਕਿਰਤੀਆਂ ਤੇ ਕਾਮਿਆਂ ਦੀ, ਕਮਜ਼ੋਰ ਵਰਗਾਂ ਦੀ, ਪਛੜੀਆਂ ਸ਼੍ਰੇਣੀਆਂ ਦੀ, ਕਿਸਾਨਾਂ ਤੇ ਖੇਤ ਤੇ ਛੋਟੇ ਵਪਾਰੀਆਂ ਯਤਨ ਕਰਕੇ ਉਸ ਲੋਕ ਸਭਾ ਵਿੱਚ ਰੱਖਿਆ ਕਰੂੰਗਾ। ਮੈਂ ਤੁਹਾਡਾ ਵੀਰੋ ਭਰੋਸਾ ਟੁੱਟਣ ਨਹੀਂ ਦਊਂਗਾ। ਤੁਹਾਡੇ ਜ਼ਰੀਏ ਮੈਂ ਅਕਾਲੀ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਸਾਡਾ ਸਾਥ ਦਿਓ। ਤੁਹਾਡੇ ਲਈ ਤੁਹਾਡੇ ਲੀਡਰ ਵਿੱਚ ਕੋਈ ਕਸੂਰ ਨਹੀਂ ਹੈ, ਆਓ ਸਾਡਾ ਸਾਥ ਦਿਓ। ਮੈਂ ਅਪੀਲ ਕਰੂੰਗਾ ਤੇਜਾ ਸਿੰਘ ਸੁਤੰਤਰ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸੇਵਾ ਸਿੰਘ ਠੀਕਰੀਵਾਲ ਦੇ ਪੈਰੋਕਾਰਾਂ ਨੂੰ, ਮੈਂ ਅਪੀਲ ਕਰੂੰਗਾ ਸਾਰੇ ਸੰਗਰੂਰ ਜ਼ਿਲ੍ਹੇ ਦੇ ਕਾਮਰੇਡ ਭਰਾਵਾਂ ਨੂੰ ਕਿ ਸਾਡਾ ਸਾਥ ਦਿਓ ਤੇ ਆਪਾਂ ਆਪਣੇ ਪੰਜਾਬ ਨੂੰ ਦੁਬਾਰਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।